ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਤੇ ਤੇਈ ਚੋਣ ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਤੁਹਾਨੂੰ ਪਤਾ ਹੈ ਕਿ ਡਿਪਾਰਟਮੈਂਟ ਵੱਲੋਂ ਉਨਾਹਠ ਪਚਾਨਵੇਂ ਭਰਤੀ ਨੂੰ ਲੈ ਕੇ ਨਵਾਂ ਲੈਟਰ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ। ਬਿਲਕੁਲ ਆਪਾਂ ਆਫੀਸ਼ੀਅਲ ਅਪਡੇਟ ਦੀ ਗੱਲ ਕਰਾਂਗੇ ਤੇ ਇਸ ਤੋਂ ਬਿਨਾਂ ਸੈਕਿੰਡ ਲਿਸਟ ਕਦੋਂ ਤੱਕ ਆਏਗੀ, ਕਦੋਂ ਤੱਕ ਜੁਆਇਨਿੰਗ ਹੋ ਸਕਦੀ ਹੈ, ਕੱਟ ਆਫ ਕਿੰਨੇ ਕੁ ਡਾਊਨ ਹੋ ਸਕਦੀ ਹੈ, ਕਿੰਨੀਆਂ ਪੋਸਟਾਂ ਹਲੇ ਖਾਲੀ ਨੇ, ਇਹਨਾਂ ਸਾਰੇ ਪੁਆਇੰਟਸ ਤੇ ਵੀ ਆਪਾਂ ਸਟੈਪ ਬਾਏ ਸਟੈਪ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਚੱਲਦੇ ਹਾਂ ਜੀ ਆਫੀਸ਼ੀਅਲ ਲੈਟਰ ਵੱਲ। ਤਾਂ ਇਹ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ ਜੀ, ਉਨਾਹਠ ਪਚਾਨਵੇਂ ਭਰਤੀ ਦਾ ਇਹ ਲੈਟਰ ਹੈ ਤੇ ਇਸ ਦੇ ਵਿੱਚ ਗੱਲ ਕੀਤੀ ਗਈ ਹੈ ਜੀ ਸਟੇਸ਼ਨ ਚੋਇਸ ਦੀ, ਠੀਕ ਹੈ। ਜਿਹੜਾ ਜਸਵਿੰਦਰ ਸਿੰਘ ਵਾਲਾ ਕੇਸ ਸੀਗਾ, ਠੀਕ ਹੈ, ਉਹਦੇ ਰਿਗਾਰਡਿੰਗ ਹੀ ਇਹ ਲੈਟਰ ਹੈ, ਜਿਸ ਦੇ ਵਿੱਚ ਕਿ ਤੁਸੀਂ ਸਟੇਸ਼ਨ ਚੋਇਸ ਕਰਨੀ ਹੈ। ਤਾਂ ਦੇਖੋ, ਜਿਹੜੇ ਉਨਾਹਠ ਪਚਾਨਵੇਂ ਭਰਤੀ ਦੇ ਅਧੀਨ ਐਚ ਐਚ ਵਾਲੇ ਕੈਂਡੀਡੇਟ ਸੀ, ਯਾਨੀ ਕਿ ਹੀਅਰਿੰਗ ਹੈਂਡੀਕੈਪਡ ਹੋ ਗਏ, ਠੀਕ ਹੈ, ਇੰਟੈਲੈਕਚੁਅਲ ਵਾਲੀ ਦਿੱਕਤ ਹੁੰਦੀ ਹੈ ਜਿਨ੍ਹਾਂ ਨੂੰ, ਤੇ ਵੀ ਐਚ ਜਿਹੜੇ ਵਿਜ਼ੂਅਲ ਹੈਂਡੀਕੈਪਡ ਹੁੰਦੇ ਨੇ, ਠੀਕ ਹੈ, ਉਹਨਾਂ ਦੀ ਜਿਹੜੀ ਖਾਲੀ ਪੋਸਟਾਂ ਸੀਗੀਆਂ ਉਹਨਾਂ ਨੂੰ ਇੰਟਰਚੇਂਜ ਕਰਕੇ ਜਿਹੜਾ ਹੈ ਓ ਐਚ ਦੇ ਵਿੱਚ ਹੀ ਜਿਹੜੀ ਜੁਆਇਨਿੰਗ ਦਿੱਤੀ ਜਾਏਗੀ, ਜਿਸ ਨੂੰ ਕਿ ਆਪਾਂ ਹੈਂਡੀਕੈਪਡ ਔਰਥੋ ਕਹਿ ਦਿੰਦੇ ਹਾਂ, ਠੀਕ ਹੈ। ਤਾਂ ਉਸ ਦੇ ਵਿੱਚ ਟੋਟਲ ਕੈਂਡੀਡੇਟਸ ਹੈਗੇ ਸੀ ਜੀ ਇੱਕ ਸੌ ਚੁਹੱਤਰ, ਜਿਨ੍ਹਾਂ ਵਿੱਚੋਂ ਇੱਕ ਸੌ ਬਹੱਤਰ ਕੈਂਡੀਡੇਟਸ ਨੂੰ ਜਿਹੜਾ ਹੈ ਸਟੇਸ਼ਨ ਚੋਇਸ ਕਰਨ ਦੇ ਲਈ ਗੱਲ ਕੀਤੀ ਗਈ ਹੈ। ਤੇ ਸਟੇਸ਼ਨ ਚੋਇਸ ਦਾ ਸਮਾਂ ਤੁਸੀਂ ਦੇਖ ਸਕਦੇ ਹੋ, ਚੌਦਾਂ ਨਵੰਬਰ ਤੋਂ ਲੈ ਕੇ ਸੋਲਾਂ ਨਵੰਬਰ ਤੱਕ ਜਿਹੜਾ ਹੈ ਔਨਲਾਈਨ ਸਟੇਸ਼ਨ ਚੋਣ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ, ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹਨਾਂ ਨੇ ਸਾਫ਼ ਗੱਲ ਸਪਸ਼ਟ ਕੀਤੀ ਹੈ ਕਿ ਹਰੇਕ ਉਮੀਦਵਾਰ ਉਪਰੋਕਤ ਸ਼ਡਿਊਲ ਦੇ ਅਨੁਸਾਰ ਜਿਹੜੇ ਆਪਣੇ ਸਟੇਸ਼ਨ ਚੋਇਸ ਕਰ ਲਵੇ। ਜੇਕਰ ਕੈਂਡੀਡੇਟ ਆਪਣੇ ਅਕੋਰਡਿੰਗ ਸਟੇਸ਼ਨ ਚੋਇਸ ਨਹੀਂ ਕਰਦਾ ਤਾਂ ਡਿਪਾਰਟਮੈਂਟ ਵੱਲੋਂ ਜਿਹੜਾ ਵੀ ਖਾਲੀ ਸਟੇਸ਼ਨ ਹੋਏਗਾ ਉਹ ਜਿਹੜਾ ਹੈ ਅਲੋਟ ਕਰ ਦਿੱਤਾ ਜਾਏਗਾ ਤੇ ਇਹ ਦੁਬਾਰਾ ਜਿਹੜਾ ਚੇਂਜ ਹੈ ਉਹ ਨਹੀਂ ਹੋਣਾ ਹੈਗਾ, ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਆਪਾਂ ਗੱਲ ਕਰ ਲਈਏ ਜਿਹੜੀ ਆਪਣੀ ਹਾਲ ਹੀ ਦੇ ਵਿੱਚ ਸੁਣਵਾਈ ਹੋਈ ਹੈ ਉਨਾਹਠ ਪਚਾਨਵੇਂ ਭਰਤੀ ਦੇ ਰਿਗਾਰਡਿੰਗ, ਜਿਸ ਦੇ ਵਿੱਚ ਕਿ ਡੀ ਰਿਜ਼ਰਵੇਸ਼ਨ ਪੋਸਟਾਂ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਜਿਹੜੇ ਆਫੀਸ਼ੀਅਲ ਆਰਡਰ ਨੇ ਮੈਂ ਤੁਹਾਨੂੰ ਆਲਰੇਡੀ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਚੁੱਕੀ ਹਾਂ। ਤਾਂ ਉਸ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਮਾਣਯੋਗ ਹਾਈ ਕੋਰਟ ਵੱਲੋਂ ਇੱਕ ਮਹੀਨੇ ਦਾ ਸਮਾਂ ਦਿੱਤਾ ਗਿਆ ਹੈ ਡੀ ਰਿਜ਼ਰਵ ਪੋਸਟਾਂ ਨੂੰ ਜਿਹੜਾ ਹੈ ਸੋਲਿਊਟ ਕਰਨ ਦੇ ਲਈ, ਠੀਕ ਹੈ। ਪਹਿਲੀ ਗੱਲ ਦੇਖੋ, ਜੇ ਆਪਣੇ ਕੋਲ ਐਗਜ਼ਾਮਪਲ ਦੇ ਤੌਰ 'ਤੇ ਮੰਨ ਲਓ ਕਿ ਐਕਸ ਸਰਵਿਸਮੈਨ ਦੀਆਂ ਪੰਜ ਸੌ ਪੋਸਟਾਂ ਨੇ, ਠੀਕ ਹੈ ਜੀ, ਲੇਕਿਨ ਕੈਂਡੀਡੇਟ ਹੈਗਾ ਸਿਰਫ ਸੌ, ਠੀਕ ਹੈ, ਸੌ ਕੈਂਡੀਡੇਟਸ ਨੂੰ ਜੁਆਇਨਿੰਗ ਦੇਤੀ, ਬਾਕੀ ਜਿਹੜੇ ਚਾਰ ਸੌ ਸੀਟਾਂ ਬਚੀਆਂ ਨੇ ਉਹਨਾਂ ਦਾ ਕੀ ਹੋਏਗਾ? ਤਾਂ ਉਹ ਜਿਹੜੀਆਂ ਚਾਰ ਸੌ ਸੀਟਾਂ ਜੇਕਰ ਡਿਪਾਰਟਮੈਂਟ ਫਿਲ ਕਰਦਾ ਹੈ ਡੀ ਰਿਜ਼ਰਵ ਕਰਕੇ ਤਾਂ ਤਾਂ ਓਕੇ ਹੈ, ਨਹੀਂ ਤਾਂ ਫਿਰ ਉਹ ਪੋਸਟਾਂ ਜਿਹੜੀਆਂ ਨੇ ਅਗਲੀ ਭਰਤੀ ਦੇ ਵਿੱਚ ਬੈਕਲੌਗ ਦੇ ਵਿੱਚ ਜਿਹੜੀਆਂ ਨੇ ਐਡ ਕਰ ਦਿੱਤੀਆਂ ਜਾਂਦੀਆਂ ਨੇ, ਠੀਕ ਹੈ। ਤਾਂ ਇਹ ਜਿਹੜਾ ਕੇਸ ਲੱਗਿਆ ਹੋਇਆ ਸੀ ਇਹ ਇਸੇ ਰਿਗਾਰਡਿੰਗ ਸੀ ਕਿ ਜੋ ਐਕਸ ਸਰਵਿਸਮੈਨ ਦੀਆਂ ਪੋਸਟਾਂ ਖਾਲੀ ਨੇ, ਜਨਰਲ ਕੋਟੇ ਦੀਆਂ ਪੋਸਟਾਂ ਖਾਲੀ ਨੇ, ਪਹਿਲਾਂ ਉਹਨਾਂ ਨੂੰ ਡੀ ਰਿਜ਼ਰਵ ਕਰਕੇ ਫਿਲ ਕੀਤਾ ਜਾਵੇ ਅਤੇ ਉਸ ਤੋਂ ਬਾਅਦ ਬਾਕੀ ਦੀ ਜਿਹੜੀ ਕੈਟਾਗਰੀ ਹੈ ਉਹਨਾਂ ਨੂੰ ਜੁਆਇਨਿੰਗ ਦਿੱਤੀ ਜਾਵੇ। ਤਾਂ ਇਹਦੇ ਵਿੱਚ ਦੇਖੋ ਸਿੱਧਾ ਸਿੱਧਾ ਫਾਇਦਾ ਜਿਹੜੀ ਬਾਕੀ ਕੈਂਡੀਡੇਟਸ ਨੇ ਜਿਹੜੇ ਸੈਕਿੰਡ ਲਿਸਟ ਥਰਡ ਲਿਸਟ ਦੀ ਵੇਟ ਕਰ ਰਹੇ ਨੇ ਉਹਨਾਂ ਨੂੰ ਨੇ, ਠੀਕ ਹੈ। ਰਿਜ਼ਰਵ ਕੈਟੇਗਰੀ ਨੂੰ ਜੇਕਰ ਓਪਨ ਦੇ ਵਿੱਚ ਜਾਂ ਜਨਰਲ ਦੇ ਵਿੱਚ ਸੀਟ ਮਿਲਦੀ ਹੈ ਤਾਂ ਬਹੁਤ ਸਾਰੇ ਕੈਂਡੀਡੇਟਸ ਨੂੰ ਇਸਦਾ ਜਿਹੜਾ ਹੈ ਫਾਇਦਾ ਹੋਏਗਾ, ਕੱਟ ਆਫ ਜਿਹੜੀ ਹੈ ਹੰਡਰਡ ਪਰਸੈਂਟ ਡਾਊਨ ਜਾਏਗੀ, ਠੀਕ ਹੈ। ਅਤੇ ਇਹ ਜਿਹੜਾ ਕੇਸ ਹੈ ਉਹ ਡਿਸਪੋਜ਼ ਆਫ ਹੋ ਚੁੱਕਿਆ ਹੈ ਜੀ। ਮੈਂ ਉਸਦਾ ਆਫੀਸ਼ੀਅਲ ਆਰਡਰ ਤੁਸੀਂ ਦੇਖ ਲਏ ਹੋਣਗੇ ਟੈਲੀਗ੍ਰਾਮ ਗਰੁੱਪ ਦੇ ਵਿੱਚ।
ਤਾਂ ਬਾਕੀ ਉਸ ਦੇ ਵਿੱਚ ਦੇਖੋ, ਹਾਈ ਕੋਰਟ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਵਿਦਇਨ ਵਨ ਮੰਥ, ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਹੈ ਇਸ ਨੂੰ ਡੀ ਰਿਜ਼ਰਵ ਕਰਕੇ ਪੋਸਟਾਂ ਫਿਲ ਕੀਤੀਆਂ ਜਾਣ, ਠੀਕ ਹੈ। ਅਤੇ ਉਦੋਂ ਤੱਕ ਦੇਖੋ, ਜਦੋਂ ਤੱਕ ਇਹ ਪ੍ਰੋਸੈਸ ਕੰਪਲੀਟ ਨਹੀਂ ਹੁੰਦਾ, ਉਦੋਂ ਤੱਕ ਨਵੇਂ ਕੈਂਡੀਡੇਟਸ ਨੂੰ ਕਿਸੇ ਨੂੰ ਵੀ ਜੁਆਇਨਿੰਗ ਨਹੀਂ ਦਿੱਤੀ ਜਾਏਗੀ। ਇਹ ਤੁਸੀਂ ਆਰਡਰ ਦੇ ਵਿੱਚ ਹੀ ਪੜ੍ਹ ਲਿਆ ਹੋਏਗਾ, ਠੀਕ ਹੈ ਜੀ। ਤਾਂ ਫਿਲਹਾਲ ਰਿਜ਼ਰਵ ਕੈਟਾਗਰੀ ਜਿਹੜੀ ਆ, ਉਹਨਾਂ ਨੂੰ ਲੈਟਰ ਦੇਣ 'ਤੇ ਰੋਕ ਦਿੱਤੀ ਗਈ ਹੈ, ਤਾਂ ਜੋ ਪਹਿਲਾਂ ਇਸ ਦੇ ਵਿੱਚ ਜਿਹੜੀਆਂ ਪੋਸਟਾਂ ਨੇ ਉਹਨਾਂ ਨੂੰ ਡੀ ਰਿਜ਼ਰਵ ਕਰਕੇ ਜਿਹੜਾ ਹੈ ਸੋਲਵ ਕੀਤਾ ਜਾਵੇ, ਉਸ ਤੋਂ ਬਾਅਦ ਹੀ ਨੈਕਸਟ ਪ੍ਰੋਸੈਸ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ, ਠੀਕ ਹੈ ਜੀ। ਠੀਕ ਹੈ ਜੀ। ਤਾਂ ਰਹੀ ਗੱਲ ਜੁਆਇਨਿੰਗ ਦੀ, ਦੇਖੋ ਉਨਾਹਠ ਪਚਾਨਵੇਂ ਦੇ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ। ਲਗਭਗ ਬਾਈ ਸੌ ਤੇਈ ਸੌ ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਸਿਰਫ ਸਕੂਲਾਂ ਦੇ ਵਿੱਚ ਜੁਆਇਨ ਕਰੇ ਨੇ, ਬਾਕੀ ਸਾਰੀਆਂ ਪੋਸਟਾਂ ਜਿਹੜੀਆਂ ਨੇ ਹਲੇ ਤੱਕ ਖਾਲੀ ਨੇ, ਠੀਕ ਹੈ। ਐਕੂਰੇਟ ਡਾਟਾ ਤੁਹਾਨੂੰ ਮੈਂ ਸ਼ਾਇਦ ਪਿਛਲੀ ਵੀਡੀਓ ਦੇ ਵਿੱਚ ਸ਼ੇਅਰ ਕਰਿਆ ਹੋਏਗਾ, ਉਹ ਵੀਡੀਓ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਾਂਗੀ, ਤੁਸੀਂ ਉੱਥੇ ਜਾ ਕੇ ਉਸਨੂੰ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਰਹੀ ਗੱਲ ਤੇਈ ਚੋਣ ਭਰਤੀ ਦੀ, ਦੇਖੋ ਤੇਈ ਚੋਣ ਭਰਤੀ ਵੀ ਜਿਹੜੀ ਹੈ ਜਿੰਨੀ ਕੁ ਪੋਸਟਾਂ ਖਾਲੀ ਨੇ ਉਹਦੇ ਰਿਗਾਰਡਿੰਗ ਵੀ ਲਿਸਟ ਦੇਖਣ ਨੂੰ ਮਿਲੇਗੀ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਉਨਾਹਠ ਪਚਾਨਵੇਂ ਦਾ ਭਰਤੀ ਦਾ ਹੀ ਪ੍ਰੋਸੈਸ ਦੇਖਣ ਨੂੰ ਮਿਲੇਗਾ, ਜਿਵੇਂ ਕਿ ਲੈਟਰ ਜਾਰੀ ਹੋ ਚੁੱਕਿਆ ਹੈ, ਠੀਕ ਹੈ। ਇਹ ਇਸੇ ਕੇਸ ਕਰਕੇ ਹੀ ਲੈਟਰ ਜਾਰੀ ਹੋਇਆ ਹੈ। ਦੂਜੀ ਗੱਲ ਦੇਖੋ, ਹੁਣ ਜੇਕਰ ਪੋਸਟਾਂ ਡੀ ਰਿਜ਼ਰਵ ਹੁੰਦੀਆਂ ਨੇ ਤਾਂ ਸਟੈਪ ਬਾਏ ਸਟੈਪ ਜਿਹੜੀ ਕੱਟ ਆਫ ਹੈ ਸਾਰੇ ਹੀ ਕੈਟਾਗਰੀਜ਼ ਦੀ ਡਾਊਨ ਜਾਏਗੀ, ਕਿਉਂਕਿ ਉੱਪਰਲੀਆਂ ਪੋਸਟਾਂ ਜਿਹੜੀਆਂ ਖਾਲੀ ਨੇ ਉਹਨਾਂ ਨੂੰ ਪਹਿਲਾਂ ਫਿਲ ਕੀਤਾ ਜਾਏਗਾ, ਉਸ ਤੋਂ ਬਾਅਦ ਹੀ ਆਪਾਂ ਕੈਟਾਗਰੀ 'ਤੇ ਆਵਾਂਗੇ, ਠੀਕ ਹੈ। ਤਾਂ ਬਹੁਤ ਵਧੀਆ ਗੱਲ ਹੈ, ਜੇਕਰ ਇਹ ਭਰਤੀ ਇਸੇ ਤਰੀਕੇ ਨਾਲ ਪੂਰੀ ਹੁੰਦੀ ਹੈ ਤਾਂ ਬਹੁਤ ਜਲਦ ਬਹੁਤ ਸਾਰੇ ਕੈਂਡੀਡੇਟਸ ਨੂੰ ਰੁਜ਼ਗਾਰ ਮਿਲੇਗਾ, ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਵੇਟ ਕਰ ਰਹੇ ਨੇ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਕਿ ਭਰਤੀ ਕਦੋਂ ਤੱਕ ਪੂਰੀ ਹੋਏਗੀ, ਦੇਖੋ ਬਹੁਤ ਸਾਰੇ ਕੈਂਡੀਡੇਟਸ ਦੇ ਮਨ ਦੇ ਵਿੱਚ ਇਹ ਹੋਏਗਾ ਕਿ ਲਗਭਗ ਹੁਣ ਇੱਕ ਮਹੀਨੇ ਦੇ ਅੰਦਰ ਅੰਦਰ ਹੋ ਜਾਣੀ ਹੈ। ਨਹੀਂ, ਇੱਦਾਂ ਨਹੀਂ ਹੋਣਾ। ਸਿਰਫ ਇੱਕ ਮਹੀਨੇ ਦਾ ਹਾਈ ਕੋਰਟ ਨੇ ਜਿਹੜਾ ਹੈ ਸਿਰਫ ਟਾਈਮ ਦਿੱਤਾ ਹੈ, ਉਸ ਤੋਂ ਬਾਅਦ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਕੰਮ ਕਰਨਾ ਹੈ। ਵਿੱਚ ਆਉਣ ਵਾਲੇ ਨੇ, ਡਿਜ਼ਰਵਿੰਗ ਕੈਂਡੀਡੇਟ ਨੇ, ਉਹਨਾਂ ਨੂੰ ਜਿਹੜੀ ਜੁਆਇਨਿੰਗ ਆਉਣ ਨਵੇਂ ਸਾਲ ਤੋਂ ਪਹਿਲਾਂ ਹੋਪ ਸੋ ਦਿੱਤੀ ਜਾ ਸਕਦੀ ਹੈ। ਬਾਕੀ ਇਹ ਵੀ ਹੋ ਸਕਦਾ ਹੈ ਕਿ ਇਹ ਮਾਨ ਸਰਕਾਰ ਦੁਆਰਾ ਨਵੇਂ ਸਾਲ ਨੂੰ ਹੀ ਇਹ ਜਿਹੜਾ ਤੋਹਫਾ ਦਿੱਤਾ ਜਾਵੇ, ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਡਿਪਾਰਟਮੈਂਟ 'ਤੇ ਡਿਪੈਂਡ ਕਰਦੀਆਂ ਨੇ, ਠੀਕ ਹੈ। ਪਰ ਇੰਨੀ ਗੱਲ ਹੈ ਕਿ ਇਹ ਭਰਤੀ ਜ਼ਰੂਰ ਕੰਪਲੀਟ ਹੋਏਗੀ। ਬਹੁਤ ਸਾਰੇ ਕੈਂਡੀਡੇਟਸ ਇਸ ਸਮੇਂ, ਕਿਉਂਕਿ ਇਹ ਭਰਤੀ ਨੂੰ ਬਹੁਤ ਲੰਬਾ ਸਮਾਂ ਹੋ ਗਿਆ, ਠੀਕ ਹੈ, ਭਰਤੀ ਕੰਪਲੀਟ ਨਹੀਂ ਹੋਈ, ਬਹੁਤ ਸਾਰੀਆਂ ਚੀਜ਼ਾਂ ਨੇ, ਧਰਨੇ ਲਗਾਤਾਰ ਚੱਲ ਰਹੇ ਨੇ, ਠੀਕ ਹੈ, ਲੇਕਿਨ ਕਿਸੇ ਇੱਕ ਪਾਸੇ ਜਿਹੜੀ ਇਹ ਭਰਤੀ ਹਾਲੇ ਤੱਕ ਨਹੀਂ ਲੱਗੀ ਹੈਗੀ। ਅਤੇ ਹੁਣ ਤੁਹਾਨੂੰ ਪਤਾ ਹੈ ਕਿ ਹਾਲ ਹੀ ਦੇ ਵਿੱਚ ਡਿਪਾਰਟਮੈਂਟ ਨੇ ਵੀ ਇਸ ਦੇ ਰਿਗਾਰਡਿੰਗ ਲੈਟਰ ਜਾਰੀ ਕਰਿਆ ਹੈ ਤਾਂ ਕਿ ਇਹ ਪ੍ਰੋਸੈਸ ਜਿਹੜਾ ਹੈ ਅੱਗੇ ਤੋਂ ਅੱਗੇ ਕੰਪਲੀਟ ਕੀਤਾ ਜਾਵੇ। ਬਾਕੀ ਕੈਟਾਗਰੀਜ਼ 'ਤੇ ਵੀ ਜਿਹੜਾ ਹੈ ਇਸ ਦੇ ਰਿਗਾਰਡਿੰਗ ਲੈਟਰ ਦੇਖਣ ਨੂੰ ਮਿਲ ਜੇਗਾ। ਬਾਕੀ ਜੇਕਰ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੈਗਾ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਹਰੇਕ ਪ੍ਰਕਾਰ ਦੀ ਅਪਡੇਟਸ ਜੋ ਕਿ ਉਨਾਹਠ ਪਚਾਨਵੇਂ ਤੇਈ ਚੋਣ ਭਰਤੀ ਦੇ ਸੰਬੰਧਿਤ ਹੋਣ, ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ ਜਿਹੜੀਆਂ ਨੇ ਇਸ ਚੈਨਲ ਤੋਂ ਮਿਲਦੀਆਂ ਰਹਿਣ। ਤੇ ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.